ਆ ਬਾਈ, ਤੁਸੀਂ ਕਰਚਿਆਂ ਵਾਲਾ ਜੇਕਰ ਰੀਪਰ ਖਰੀਦਣਾ ਤਾਂ ਆਹ ਮਸ਼ੀਨ ਨਾਲ ਚੈੱਕ ਕਰਕੇ ਖਰੀਦੋ। ਆਹ ਮਸ਼ੀਨ ਦੱਸੂ ਤੁਹਾਡਾ ਰੀਪਰ ਸਹੀ ਆ ਜਾਂ ਨਹੀਂ। ਕਿਵੇਂ ਦੱਸੂਗਾ ਬਾਈ ਇਹ?
ਇਹ ਵੀਰੇ ਮੰਨ ਲੈ ਜਿਵੇਂ ਪਤਾ ਕੀ ਹੈ, ਹੁਣ ਆਪਣੇ ਲਵੇ ਜ਼ਿਮੀਂਦਾਰਾਂ ਲਵੇ ਭਾਂਤ ਭਾਂਤ ਦੇ ਟਰੈਕਟਰ ਨੇ ਹੈਗੇ।
ਹਾਂਜੀ।
ਹੁਣ ਆਲਾ ਮੰਨ ਲੈ ਏਜੰਸੀ ਵਾਲੇ ਵੀ ਕਹਿ ਦੇਣਗੇ, ਹੁਣ ਜੌਂਡੀਅਰ ਦੇ ਕਹਿਣਗੇ 540 ਚੱਕਰ ਨੇ, ਜੌਂਡੀਅਰ ਦੇ ਨਹੀਂ ਵੀਰੇ 540 ਚੱਕਰ ਹੈਗੇ।
ਹਾਂਜੀ।
ਜੇ ਮੰਨ ਲੈ 540 ਚੱਕਰ ਨੇ, ਉਹਦੇ ਮੰਨ ਲਾ 2000 ਤੋਂ ਉੱਪਰ ਜਾ ਕੇ 540 ਚੱਕਰ ਕੱਢਦਾ ਜੌਂਡੀਅਰ। ਹੁਣ ਕਿਸਾਨ ਨੇ 200 2000 ਰੇਸ ਤਾਂ ਕਰਨੀ ਨਹੀਂ ਹੈਗੀ।
ਸਹੀ ਹੈ, ਸਹੀ ਹੈ।
ਕਿਉਂਕਿ ਅਸੀਂ ਵੀਰੇ ਜਦੋਂ ਹੁਣ ਮੰਨ ਲਾ ਤੁਸੀਂ ਸਾਨੂੰ ਆਨਲਾਈਨ ਬੁੱਕ ਕਰਤਾ, ਅਸੀਂ ਨੇ ਮੰਨ ਲਾ ਉਹਦੇ ਨਾਲ ਦਾ ਟਰੈਕਟਰ ਚੈੱਕ ਕਰਨਾ ਹੈਗਾ।
ਹਾਂਜੀ।
ਜਿਵੇਂ ਉਰੇ ਸਾਡੇ ਲਈ ਸਵਰਾਜ ਹੈ, ਅਸੀਂ ਸਵਰਾਜ, ਤੁਸੀਂ ਸਵਰਾਜ ਦਾ ਆਰਡਰ ਆ ਗਿਆ ਸਾਡੇ ਲਵੇ, ਅਸੀਂ ਇਹਦਾ ਮੀਟਰ ਨਾਲ ਚੈੱਕ ਕਰਾਂਗੇ ਵੀ ਇਹ ਟਰੈਕਟਰ ਦੇ ਕਿੰਨੇ ਚੱਕਰ ਨੇ ਤੇ ਵੀ ਕਿੰਨੀ ਇਹਦੇ ਚ ਉਹ ਦੱਸ ਰਿਹਾ ਹੈਗਾ।
ਜੇ ਤੁਹਾਡੇ ਕੋਲੇ ਹਾਲੈਂਡ ਹੈ ਤਾਂ ਆਹ ਮਸ਼ੀਨ ਦੱਸੂ ਵੀ ਹਾਲੈਂਡ ਮਗਰ ਇਹ ਚੱਲੂ ਜਾਂ ਨਾ ਚੱਲੂ।
ਇਹ ਹਾਂ, ਹੁਣ ਇਹ ਲਾ ਲਓ ਆਪਣੇ ਆਰਾਮ ਨਾਲ ਘੁਮਾਇਆ ਹੈਗਾ ਇਹਨੇ, ਘੁੰਮੀ ਹੋ ਜਾਣਾ ਇਹਨੇ।
ਕਰਕੇ ਦਿਖਾਓ ਇੱਕ ਵਾਰੀ ਕਿਵੇਂ ਕਰਦੇ।
ਜੇ ਚ ਫਰਕ ਹੋਊਗਾ, ਮੰਨ ਲਾ ਫਾਲਟ ਹੋਊਗਾ, ਤਾਂ ਇਹਨੇ ਇੱਕ ਸਕਿੰਟ ਦੇ ਵਿੱਚ ਉੱਥੇ ਬੈਕ ਐਂ ਕਰਕੇ ਹੋਲੈਂਡ ਦੇ ਚੱਕਰ ਕਿੰਨੇ ਨੇ ਹੈਗੇ।
ਰੁਕ ਜਾਊਗਾ। ਠੀਕ ਹੈ, ਬਸ ਇਹ ਮਸ਼ੀਨ ਇੱਥੋਂ
ਹਾਂ, ਇਹ ਮਸ਼ੀਨ ਦੱਸੂਗੀ ਵੀ ਹੋਲੈਂਡ ਦੇ ਚੱਕਰ ਚੈੱਕ ਕਰਕੇ ਉਰੋਂ ਆਪਦੇ ਬੰਦੇ ਦਾ, ਆਪਦੇ ਟਰੈਕਟਰ ਦਾ ਫੇਰ ਕਟਰ ਭੇਜਾਂਗੇ ਅਸੀਂ।
ਵੀ ਉਹ ਨਹੀਂ ਹੈਗਾ ਵੀ ਮਰਜ਼ੀ ਨਾਲ ਉਹੀ ਪਵਾਤਾ ਇੱਥੋਂ।
ਨਾ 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 ਵੀਰੇ, ਐ ਨਹੀਂ, ਐ ਤਾਂ ਤੇ ਟਰੈਕਟਰਾਂ ਫਰਕ ਹੈਗਾ। ਹੁਣ ਜੀ ਆਦਾ ਬੁੱਕ ਕਰਵਾਉਣਾ ਹੈ, 5-7 ਹਜ਼ਾਰ ਰੁਪਇਆ ਪਾ ਕੇ ਬੁੱਕ ਹੋ ਜਾਊਗਾ, ਬਾਕੀ ਪੇਮੈਂਟ ਬੰਦਾ ਜਦੋਂ ਦੇ ਦੇ, ਜਦੋਂ ਕਟਰ ਉੱਥੇ ਪਹੁੰਚ ਗਿਆ।
ਜਦੋਂ ਤੁਸੀਂ ਰੰਗ ਆਪਦੇ ਟਰੈਕਟਰ ਨਾਲ ਮੈਚ ਵੀ ਕਰਵਾ ਸਕਦੇ ਹੋ। ਗਾਰੰਟੀ ਬਾਈ ਉਹਨਾਂ ਸਾਲ ਦੀ ਦੇਤੀ, ਕੁਝ ਵੀ ਹੁੰਦਾ ਹੈ। ਬਾਈਆਂ ਦੀ ਫਰਮ ਹੈਗੀ ਬਿਲਖੂ ਐਗਰੀਕਲਚਰ ਵਰਕਸ, ਨੰਬਰ ਵੀਡੀਓ ਦੇ ਵਿੱਚ ਚੱਲਦੇ ਆ ਤੇ ਕਾਲ ਕਰ ਲਿਓ।